ਇੱਕੀ ਸਾਲ ਦਾ ਸੀ, ਇੱਕ ਸਾਲ ਮਸ਼ੀਨਾਂ ਤੇ ਜਾਂਦਾ ਸੀ। ਮੇਰੇ ਪੁੱਤ ਨੂੰ ਕੁਝ ਨਹੀਂ ਕਰਨ ਦਿੱਤਾ, ਬਸ ਬੁਲਾ ਕੇ ਘਰੋਂ ਲੈ ਕੇ ਇੰਨੀ ਕੁ ਦੂਰ ਜਾ ਕੇ ਮਾਰਤਾ ਘਰੋਂ ਜਾ ਕੇ। ਮੇਰਾ ਕੁਝ ਨਹੀਂ ਛੱਡਿਆ ਹੈਗਾ ਤੈਨੂੰ ਮੈਂ।
ਇਹ ਜਿਹੜੇ ਬਜ਼ੁਰਗ ਮਾਤਾ ਨੇ, ਜਿਹੜਾ ਪਰਿਵਾਰ ਆ ਰੋ ਰਿਹਾ ਗਾ, ਦਰ ਦਰ ਦੀ ਠੋਕਰਾਂ ਖਾ ਰਿਹਾ ਇਨਸਾਫ ਲਈ, ਕੀ ਉਹ ਪੁਲਿਸ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਹੈਗਾ? ਜਿਹੜੇ ਲੜਾਈ ਤੁਹਾਡੀ ਜਦ ਉਹ ਕਹਿੰਦੇ ਵੀ ਰੰਜਿਸ਼ ਦੇ ਤਹਿਤ ਮਾਰਿਆ, ਮਾਮਲਾ ਕੀ ਸੀਗਾ ਪੂਰਾ?
ਬਾਈ ਕੋਈ ਗੱਲਬਾਤ ਨਹੀਂ, ਇਕੱਠੇ ਨੇ ਸਾਰਿਆਂ ਨੇ ਖਾਧਾ ਪੀਤਾ ਜੀ, ਬਸ ਘਰੋਂ ਬੁਲਾ ਕੇ ਉਹਨਾਂ ਨੇ ਰਾੜ ਮਾਰ ਕੇ ਮਾਰਿਆ ਜੀ।
ਉਹੀ ਮੇਰਾ ਪੋਤਾ ਨਹੀਂ, ਉਹਦਾ ਮਾਂ ਨਹੀਂ, ਉਹਦਾ ਪਿਓ ਨਹੀਂ, ਕੋਈ ਨਹੀਂ ਹੈਗਾ ਉਹਦਾ। ਮੈਂ ਹੀ ਦਾਦੀ ਇੰਨੇ ਇੰਨੇ ਪਾਲੇ ਨੇ ਮੈਂ।
ਸਾਡੇ ਪਿੰਡ ਦੇ ਮੋਹਤਬਰ ਬੰਦੇ ਉਹ ਵੀ ਕਹੀ ਜਾਂਦੇ ਨੇ ਹਾਂ ਹਾਂ ਕਰਦੇ ਨੇ, ਸਾਡਾ ਕੁਝ ਨਹੀਂ ਹੋਇਆ ਜੀ।
ਨਹੀਂ, ਇੱਕ ਮਹੀਨਾ ਵੀਹ ਦਿਨ ਹੋ ਗਏ ਜੀ ਅੱਜ ਨਹੀਂ ਹੁਣ ਨੂੰ ਤੱਕ ਐਡੇ ਐਡੇ ਗੈਂਗਸਟਰ ਫੜੇ ਜਾਂਦੇ ਨੇ ਜੀ, ਚਿੱਟੇ ਵਾਲੇ ਵੀ ਫੜੇ ਜਾਂਦੇ ਨੇ, ਭੁੱਕੀ ਵਾਲੇ, ਫੀਮ ਵਾਲੇ ਫੜੇ ਜਾਂਦੇ ਨੇ, ਪਰ ਇਹ ਕਿਉਂ ਨਹੀਂ ਫੜਿਆ ਗਿਆ ਜੀ?
ਪਿੰਡ ਦਾ ਸਰਪੰਚ ਸਰਪੰਚ ਨਾਲ ਨਹੀਂ ਖੜਿਆ?
ਨਹੀਂ, ਸਾਡੇ ਨਾਲ ਕੋਈ ਨਹੀਂ ਖੜਿਆ ਗਿਆ, ਉੱਤੇ ਜਲਾਸੇ ਨੇ ਜੀ, ਉਹਨਾਂ ਦੇ ਘਰ ਦੇ ਹੀ ਸਰਪੰਚ ਪੰਚ ਨੇ ਜੀ,
ਕਿਹਨਾਂ ਨੇ ਮਾਰਿਆ?
ਜ਼ਿਮੀਂਦਾਰਾਂ ਨੇ ਜੀ, ਜ਼ਿਮੀਂਦਾਰਾਂ ਨੇ ਜੀ।
ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਤੁਸੀਂ ਉਹਨਾਂ ਦਾ ਦੋਸ਼ ਲਗਾ ਰਹੇ ਹੋ?
ਹਾਂਜੀ, ਸਾਡੇ ਕੋਲ ਅਸੀਂ ਸਾਰੇ ਕੋਲ ਮੁੰਡੇ ਕੋਲ ਖੜੇ ਸੀਗੇ ਜੀ, ਜਿਹਨੇ ਦੇਖਿਆ ਵਾ।
ਜਿਹੜੀ ਮਾੜੀ ਮੋਟੀ ਦਿੰਦਾ ਸੀ ਉਹ ਵੀ ਖਾ ਕੇ ਬਹਿ ਗਿਆ ਸਾਡਾ। ਹੁਣ ਕੋ ਰੋਟੀ ਦੇ ਵੀ ਅੱਜ ਤੋਹੇ ਪਾਏ ਅੱਜ ਤਾਂ। ਹੁਣ ਤਾਂ ਸੁਣ ਲਓ ਸਾਡੀ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਦੁਆਰਾ ਜਿਹੜੀ ਕਬੂਤਰਬਾਜ਼ੀ ਆ ਉਹ ਬੈਨ ਕੀਤੀ ਗਈ ਹੈ, ਪਰ ਉੱਥੇ ਹੀ ਜੇਕਰ ਮੈਂ ਇੱਕ ਖੰਨੇ ਦੇ ਕੋਲ ਪ- ਨਜ਼ਦੀਕੀ ਪਿੰਡ ਦੀ ਗੱਲ ਕਰਾਂ, ਉੱਥੇ ਹੀ ਇੱਕ ਅਮੀਰ ਘਰਾਣੇ ਦੇ ਜੋ ਜੋ ਬੱਚੇ ਸੀ ਉਹਨਾਂ ਦੁਆਰਾ ਇੱਕ ਜੋ ਗਰੀਬ ਪਰਿਵਾਰ ਆ ਉਹਦਾ ਬੇਟਾ ਸੀ, ਉਹਨੂੰ ਇੱਕ ਰੰਜਿਸ਼ ਦੇ ਤਹਿਤ ਇੱਕ ਕਬੂਤਰਬਾਜ਼ੀ ਦੇ ਪ੍ਰੋਗਰਾਮ ਦੇ ਵਿੱਚ ਉਹਨੂੰ ਜਾਨੋਂ ਮਾਰ ਦਿੱਤਾ ਗਾ। ਇਹ ਦੋਸ਼ ਲਾ ਰਹੇ ਨੇ ਪਰਿਵਾਰਕ ਜੋ ਮੈਂਬਰ ਨੇ ਮੁੰਡੇ ਦੇ, ਜੋ ਪਰਿਵਾਰ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਕੀ ਕਹਿਣਾ ਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ। ਇਸ ਮੌਕੇ ਐਸਐਸਪੀ ਦਫ਼ਤਰ ਦੇ ਮੌਜੂਦ ਹੈ, ਜਿੱਥੇ ਕਿ ਪਰ ਇੱਕ ਗਰੀਬ ਪਰਿਵਾਰ ਆ ਜੋ ਕਿ ਇਨਸਾਫ ਦੀ ਗੁਹਾਰ ਲਾ ਰਿਹਾ ਸੀ ਕੁਝ ਮਹੀਨੇ ਤੋਂ। ਉਹਨਾਂ ਦੇ ਜੋ ਬੇਟੇ ਦੀ ਜਾਨ ਗਈ ਸੀ, ਪਰ ਜੋ ਪੁਲਿਸ ਪ੍ਰਸ਼ਾਸਨ ਆ ਉਹ ਪੂਰੀ ਤਰ੍ਹਾਂ ਘੂਕ ਨਹੀਂ ਸੁੱਤਾ ਪਿਆ, ਉਹਨਾਂ ਉਹਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਹੈਗੀ, ਜਿਸ ਕਾਰਨ ਅੱਜ ਇੱਕ ਗਰੀਬ ਪਰਿਵਾਰ ਨੂੰ ਮਜਬੂਰਨ ਆ ਜੋ ਆਪਣੇ ਇਨਸਾਫ ਲੈਣ ਲਈ ਧਰਨਾ ਲਾਉਣਾ ਪਿਆ। ਗੱਲਬਾਤ ਕਰਦੇ ਆ ਪਰਿਵਾਰ ਦੇ ਨਾਲ ਵੀ ਕੀ ਕਹਿਣਾ ਹੈਗਾ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਨੀ ਸਿੰਘ ਹੈ ਜੀ ਮੇਰਾ ਨਾਮ।
ਕੀ ਕੀ ਮਾਮਲਾ ਕੀ ਹੋਇਆ ਸਰ?
ਮੈਡਮ, ਸਾਡਾ ਭਰਾ ਸੀਗਾ ਜੀ, ਤੇਈ ਤਰੀਕ ਰਾਤ ਨੂੰ ਨੌ ਵਜੇ ਉਹਨਾਂ ਦੀ ਬੈ ਲੜਾਈ ਹੋਈ ਹੈ, ਘਰੋਂ ਬੁਲਾ ਕੇ ਸਾਡਾ ਮੁੰਡਾ ਮਾਰਿਆ ਜੀ ਰਾੜ ਮਾਰ ਕੇ ਪਿੱਛੇ ਜੀ। ਸਾਡਾ ਜੀ ਇੱਕ ਉਹਨਾਂ ਦਾ ਫ- ਡੈਡੀ ਫੜਿਆ ਗਿਆ ਜੀ, ਮੁੰਡੇ ਦੀ ਗ੍ਰਿਫਤਾਰੀ ਨਹੀਂ ਹੋ ਰਹੀ ਹੈਗੀ।
ਕਾਰਨ ਕੀ ਹੈ ਵੀ ਬੇਟੇ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਹੈਗੀ?
ਇਹ ਨਹੀਂ ਪਤਾ ਜੀ ਹੈਗਾ ਜੀ, ਇੱਕ ਮਹੀਨਾ ਦਸ ਦਿਨ ਉੱਤੇ ਹੋ ਗਏ ਜੀ। ਅਸੀਂ ਇਹੀ ਮੰਗ ਚਾਹੁੰਦੇ ਹਾਂ, ਸਾਨੂੰ ਡਿਪਟੀ ਸਾਹਿਬ ਨੇ ਸੌਹਾਂ ਖਾਧੀਆਂ ਸੀਗੀਆਂ ਵੀ ਮੈਂ ਤੁਹਾਨੂੰ ਪੰਜ ਦਿਨ ਦੇ ਵਿੱਚ ਵਿੱਚ ਮੁੰਡਾ ਪੇਸ਼ ਕਰ ਦੂੰਗਾ। ਐਸ ਐਚ ਓ ਸਾਹਿਬ ਸਾਨੂੰ ਵੀ ਕਹਿੰਦੇ ਰਹੇ ਨੇ ਵੀ ਪੰਜ ਛੇ ਦਿਨ ਦੇ ਦਿਓ ਸਾਨੂੰ, ਅਸੀਂ ਕਰ ਦਿੰਦੇ। ਇਹਨਾਂ ਦੇ ਕਹੇ 'ਤੇ ਅਸੀਂ ਸੰਸਕਾਰ ਵੀ ਕਰਤਾ, ਭੋਗ ਵੀ ਪਾਤਾ, ਸਾਰਾ ਕੁਝ ਕਰ। ਜਾਂ ਸਾਡੀ ਨਹੀਂ ਸੁਣਵਾਈ ਹੋਈ, ਅਸੀਂ ਐਸ ਐਸ ਪੀ ਦਫ਼ਤਰ ਮੂਹਰੇ ਆਰਾਮ ਨਾਲ ਬਹਿ ਕੇ ਅਸੀਂ ਧਰਨਾ ਲਾਉਣਾ ਸੋਚਿਆ ਵੀ ਸਾਡਾ ਹੁਣ ਕਹਿੰਦੇ ਨੇ ਵੀ ਅਸੀਂ ਕਰ ਲਾਂਗੇ, ਸਾਨੂੰ ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ।
ਤੁਸੀਂ ਧਰਨਾ ਕਦ ਲਾਇਆ ਸੀਗਾ?
ਇਹ ਅੱਜ ਅੱਜ ਅਸੀਂ ਲਾਇਆ ਜੀ ਸਵੇਰੇ ਅੱਠ ਵਜੇ।
ਜਦੋਂ ਤੁਸੀਂ ਧ- ਜਦੋਂ ਤੁਸੀਂ ਧਰਨਾ ਲਾਇਆ, ਉਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਆਇਆ?
ਹਾਂਜੀ, ਡਿਪਟੀ ਸਾਹਿਬ ਵੀ ਆਏ ਨੇ, ਐਸ ਐਚ ਓ ਸਾਹਿਬ ਵੀ ਆਏ ਨੇ, ਸਿਟੀ ਵਨ ਦੇ ਐਸ ਐਚ ਓ ਸਾਹਿਬ ਵੀ ਆਏ ਨੇ। ਉਹ ਕਹਿੰਦੇ ਸਾਨੂੰ ਦੱਸੋ ਜੀ, ਉੱਦਣ ਦੇ ਜੀ ਇਹ ਕਹਿੰਦੇ ਹੋਇਆ ਨਹੀਂ ਹੈਗਾ ਜੀ ਮੁੰਡਾ, ਹੁਣ ਇੱਕੋ ਲੱਤ ਕੀ ਕਰ ਲਾਂਗੇ, ਹੁਣ ਸਾਨੂੰ ਕਹੀ ਜਾਂਦੇ ਨੇ ਜੀ।
ਜਿਹੜੇ ਲੜਾਈ ਤੁਹਾਡੀ ਜਦ ਉਹ ਕਹਿੰਦੇ ਵੀ ਰੰਜਿਸ਼ ਦੇ ਤਹਿਤ ਮਾਰਿਆ, ਕੀ ਲ- ਮਾਮਲਾ ਕੀ ਸੀਗਾ ਪੂਰਾ?
ਬਾਈ ਕੋਈ ਗੱਲਬਾਤ ਨਹੀਂ, ਇਕੱਠੇ ਨੇ ਸਾਰਿਆਂ ਨੇ ਖਾਧਾ ਪੀਤਾ ਜੀ, ਬਸ ਘਰੋਂ ਬੁਲਾ ਕੇ ਉਹਨਾਂ ਨੇ ਰਾੜ ਮਾਰ ਕੇ ਮਾਰਿਆ ਜੀ।
ਮਤਲਬ ਇੱਥੇ ਆਪਾਂ ਕਹਿ ਸਕਦੇ ਆ ਵੀ ਗਰੀਬ ਦੀ ਜਿਹੜਾ ਗਰੀਬ ਪਰਿਵਾਰ ਆ ਉਹਦੀ ਕੋਈ ਸੁਣਵਾਈ ਨਹੀਂ ਹੈਗੀ, ਅਮੀਰ ਦਾ ਹੀ ਨੇ।
ਨਹੀਂ ਹੁੰਦੀ, ਨਹੀਂ ਹੁੰਦੀ, ਅਮੀਰ ਦੇ ਨੇ ਜੀ, ਸਾਰੇ ਅਮੀਰ ਦੇ ਨੇ, ਗਰੀਬ ਦੀ ਕਿਸੇ ਦੀ ਸੁਣਵਾਈ ਨਹੀਂ।
ਫਿਰ ਪੁਲਿਸ ਪ੍ਰਸ਼ਾਸਨ ਹੈਗਾ ਕਾਹਦੇ ਲਈ ਹੈ? ਜੇ ਗਰੀਬ ਦੀ ਨਹੀਂ ਸੁਣ, ਫਿਰ ਗਰੀਬ ਕਿੱਥੇ ਜਾਊਗਾ?
ਬਾਜੀ ਅੱਜ ਤਾਂ ਇਹੀ ਚਾਹੁੰਦੇ, ਸਾਨੂੰ ਉਹਨਾਂ ਨੂੰ ਗ੍ਰਿਫਤਾਰੀ ਚਾਹੀਦੀ, ਗਰੀਬ ਦਾ ਸਾਨੂੰ ਇਨਸਾਫ ਚਾਹੀਦਾ ਜੀ।
ਜੇ ਹੁਣ ਵੀ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਕਦਮ ਕੀ ਹੈ?
ਅਸੀਂ ਚੌਵੀ ਘੰਟੇ, ਦਸ ਦਿਨ, ਵੀਹ ਦਿਨ ਅਸੀਂ ਧਰਨਾ ਇੱਥੇ ਲਾ ਕੇ ਹੀ ਬੈਠਾਂਗੇ। ਹੁਣ ਫਿਰ ਕੱਲ੍ਹ ਨੂੰ ਅਸੀਂ ਰੋਡ 'ਤੇ ਵੀ ਧਰਨਾ ਲਾਵਾਂਗੇ। ਅੱਜ ਦਸ ਬੰਦੇ ਆ, ਕੱਲ੍ਹ ਨੂੰ ਅਸੀਂ ਸੌ ਬੰਦਾ ਇਕੱਠਾ ਕਰਾਂਗੇ।
ਲੱਗਦਾ ਵੀ ਪੁਲਿਸ ਹੈ ਜੋ ਖੰਨੇ ਦਾ ਪੁਲਿਸ ਪ੍ਰਸ਼ਾਸਨ ਤੁਹਾਡੀ ਸੁਣਵਾਈ ਕਰੂਗਾ?
ਨਹੀਂ, ਸਾਨੂੰ ਨਹੀਂ ਲੱਗਦਾ ਜੀ। ਮਤਲਬ।
ਇੱਥੇ ਸਾਡੇ ਨਾਲ ਲੜਕੇ ਦੇ ਦਾਦੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲ- ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਾਦੀ ਦੇਖੋ ਤੁਹਾਡਾ ਇੱਕ ਮਿੰਟ।
ਮੇਰਾ ਬੇਟਾ ਕੋਈ ਨਹੀਂ ਹੈਗਾ, ਉਹੀ ਮੇਰਾ ਪੋਤਾ ਨਹੀਂ ਹੈ, ਉਹਦਾ ਮਾਂ ਨਹੀਂ, ਉਹਦਾ ਪਿਓ ਨਹੀਂ, ਕੋਈ ਨਹੀਂ ਹੈਗਾ ਉਹਦਾ। ਮੈਂ ਹੀ ਦਾਦੇ ਇੰਨੇ ਇੰਨੇ ਪਾਲੇ ਨੇ ਮੈਂ। ਉਹ ਦੂਆ ਮੁੰਡਾ ਨਿਆਣਾ, ਭੈਣ ਇੱਕ ਮੁੱਕ ਗਈ ਤੀ, ਮੈਂ ਹੀ ਪਾਲੇ ਨੇ, ਘਰੋਂ ਬੁਲਾ ਕੇ ਗਏ ਨੇ। ਰੋਟੀ ਖਾਣ ਦਾ ਮੇਰੇ ਪੁੱਤ ਨੂੰ ਹੁਕਮ ਨਹੀਂ ਹੋਇਆ ਤੇ ਕੋਈ ਗੱਲ ਨਹੀਂ, ਕੋਈ ਇੱਕੀ ਸਾਲ ਦਾ ਮਸ਼ੀਨ ਤੇ ਜਾਂਦਾ ਸੀ ਮੇਰਾ ਪੁੱਤ।
ਇੱਥੇ ਮੈਂ ਇੱਕ ਵਾਰ ਤ- ਤਸਵੀਰਾਂ ਦਿਖਾਉਣਾ ਚਾਹੁੰਦੀ ਵੀ ਦੇਖੋ, ਇੱਕ ਬਜ਼ੁਰਗ ਮਾਤਾ ਜੀ ਨੇ, ਦਾਦੀ ਨੇ, ਉਹਨਾਂ ਦੇ ਲੜਕੇ ਦਾ ਜਿਹੜੇ ਇੱਕ ਤਸਵੀਰ ਲੈ ਕੇ ਆਪਣੇ ਪੋਤੇ ਦੀ ਬੈਠੇ ਨੇ।
ਮੈਨੂੰ ਕੁਝ ਨਹੀਂ, ਮੈਂ ਕੁਝ ਨਹੀਂ, ਹਾਏ, ਰੋਟੀ ਨਹੀਂ।
ਮੈਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੀ ਵੀ ਕੀ ਪੁਲਿਸ ਪ੍ਰਸ਼ਾਸਨ ਨੂੰ ਇਹ ਜਿਹੜੇ ਬਜ਼ੁਰਗ ਮਾਤਾ ਨੇ, ਜਿਹੜਾ ਪਰਿਵਾਰ ਆ ਰੋ ਰਿਹਾ ਗਾ, ਦਾਦਾ ਦੀ ਠੋਕਰਾਂ ਖਾ ਰਹੇ ਇਨਸਾਫ ਲਈ, ਕੀ ਉਹ ਪੁਲਿਸ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਹੈਗਾ?
ਹਾਏ ਹਾਏ, ਬਸ
ਜੇਕਰ ਪੁਲਿਸ ਨੇ ਕਿਸੇ ਗਰੀਬ ਦੇ ਸਨ- ਪਰਚਾ ਕਰਨਾ ਹੋਵੇ ਤਾਂ ਉਹ ਕੁਝ ਹੀ ਮਿੰਟਾਂ 'ਚ ਮੈਂ ਕਿਹਾ ਪਰਚੇ ਕਰ ਦਿੰਦੇ ਨੇ।
ਹਾਂ, ਨਿਆਣੇ ਵੀ ਚੱਕ ਲਿਆਉਂਦੇ, ਨਿਆਣਿਆਂ ਨੂੰ ਵੀ ਚੱਕ ਲਿਆਉਂਦੇ ਨਾ।
ਗਰੀਬ ਪਰਿਵਾਰ ਦੇ ਜੇ ਬੱਚੇ ਹੁੰਦੇ ਨੇ ਉਹ ਵੀ ਚੱਕ ਲਿਆਉਂਦੇ ਨੇ। ਕੋਈ ਅਮੀਰਾਂ ਦਾ ਕੇਸ ਹੋਵੇ ਉਹਦੀ ਵੀ ਝੱਟ ਮਿੰਟਾਂ 'ਚ ਸੁਣਵਾਈ ਹੋ ਜਾਂਦੀ ਆ।
ਕਹਿੰਦੇ ਨੇ ਸਾਨੂੰ ਸਿਆਉਂਦੇ ਨੇ ਸਾਡੀ ਕੋਈ ਨਹੀਂ।
ਅੱਜ ਆਹ ਗਰੀਬ ਪਰਿਵਾਰ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ? ਕੀ ਗੱਲ? ਜਾਂ ਤਾਂ ਇਹ ਮੈਂ ਇੱਥੇ ਕਹਿ ਸਕਦੀ ਹਾਂ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਦਾ ਕੁਝ ਮਿਲ ਨਹੀਂ ਰਿਹਾ ਹੈਗਾ, ਤਾਂ ਕਰਕੇ ਨਹੀਂ ਉਹ ਲੱਗਦਾ ਕਾਰਵਾਈ ਕਰ ਰਹੇ। ਜਿਹੜੇ ਲੜਕੇ ਦੀ ਮੌਤ ਹੋਈ ਆ, ਉਹਦੇ ਮਾਤਾ ਹੈਗੇ ਸੀਗੇ?
ਮੈਂ ਉਹਦੇ ਨਾ ਮਾਂ ਨਾ ਨਾ ਮਾਂ ਨਾ ਪਿਓ ਵੀ ਮੁੱਕ ਗਏ ਤੇ ਨਿਆਣੇ ਹੁੰਦੇ ਨੂੰ ਛੱਡ ਗਏ ਤੇ ਮੈਂ ਤਾਂ ਭੋਰਾ ਭੋਰਾ ਮੰਗ ਕੇ ਪਾਲੇ ਨੇ ਉਹਨੇ। ਇੱਕੀ ਸਾਲ ਦੇ ਨੇ ਮੈਂ ਹੀ ਸੀ ਜੀ ਬੇਟਾ, ਇੱਕੀ ਸਾਲ ਦਾ ਸੀ ਇੱਕ ਸਾਲ ਮਸ਼ੀਨਾਂ ਤੇ ਜਾਂਦਾ ਸੀ।
ਤੁਸੀਂ ਪਾਲਣ ਪੋਸ਼ਣ ਕਰਦੇ ਸੀਗੇ?
ਮੇਰੇ ਪੁੱਤ ਨੂੰ ਕੁਝ ਨਹੀਂ ਕਰਨ ਦਿੱਤਾ, ਬਸ ਬੁਲਾ ਕੇ ਘਰੋਂ ਲੈ ਗਏ, ਇੰਨੀ ਕੁ ਦੂਰ ਜਾ ਕੇ ਮਾਰਤਾ ਘਰੋਂ ਜਾ ਕੇ। ਮੇਰਾ ਕੁਝ ਨਹੀਂ ਛੱਡਿਆ ਹੈਗਾ ਤੈਨੂੰ ਮੈਂ ਦੱਸਾਂ।
ਮੈਂ ਤਾਂ ਮਰੀ ਪਈ ਹਾਂ, ਮੇਰਾ ਕੁਝ ਨਹੀਂ ਛੱਡਿਆ ਹੈਗਾ ਤੈਨੂੰ ਮੈਂ ਤਾਂ ਕੁਝ
ਸਾਨੂੰ ਜੀ ਭਰੋਸਾ ਹੀ ਦੇਈ ਜਾਂਦੇ ਨੇ, ਭਰੋਸਾ ਹੀ ਦੇਈ ਜਾਂਦੇ, ਸਾਡੀ ਨਹੀਂ ਸੁਣਵਾਈ ਹੁੰਦੀ। ਸਾਡੇ ਪਿੰਡ ਦੇ ਮੋਹਤਬਰ ਬੰਦੇ ਉਹ ਵੀ ਕਹੀ ਜਾਂਦੇ ਨੇ ਹਾਂ ਹਾਂ ਕਰਦੇ ਨੇ, ਸਾਡਾ ਕੁਝ ਨਹੀਂ ਹੋਇਆ ਜੀ, ਹੁਣ ਤੱਕ ਕੋਈ ਵੀ ਨਹੀਂ ਹੋਇਆ ਜੀ।
ਤੇ ਕੋਈ ਪਿੰਡ ਦਾ ਸਰਪੰਚ ਸਰਪੰਚ ਨਾਲ ਨਹੀਂ ਖੜਿਆ?
ਨਹੀਂ, ਸਾਡੇ ਨਾਲ ਕੋਈ ਨਹੀਂ ਖੜਿਆ ਹੈਗਾ, ਉੱਤੇ ਜਲਾਸੇ ਨੇ ਜੀ, ਉਹਨਾਂ ਦੇ ਘਰ ਦੇ ਹੀ ਸਰਪੰਚ ਪੰਚ ਨੇ ਜੀ।
ਅੱਛਾ, ਉਹ ਜਿਹੜਾ ਮੁੰਡਾ ਉਹਨਾਂ ਦੇ ਘਰ ਦੇ ਪਰਿਵਾਰਾਂ ਚੋਂ?
ਹਾਂਜੀ ਹਾਂਜੀ।
ਤੇ ਮਾਤਾ ਜੀ ਕਹਿ ਰਹੇ ਨੇ ਵੀ ਉਹਨਾਂ ਜਿਹੜੇ ਘਰ ਦੇ ਹੀ ਸਰਪੰਚ ਪੰਚ ਨੇ ਜਿਨ੍ਹਾਂ ਦੁਆਰਾ ਇਹ ਹਰਕਤ ਕੀਤੀ।
ਉਹਨਾਂ ਕੋਲੇ ਨੇ ਬਸ ਉਹਨਾਂ ਕੋਲ ਮੈਸਾਂ ਦੁੱਧ ਦਿੰਦੀਆਂ ਨੇ, ਮੈਸਾਂ ਨੂੰ ਪਾਲਦੇ ਨੇ, ਪਲੋਸਦੇ ਨੇ, ਕੱਖ ਪਾਉਂਦੇ ਨੇ, ਉਹ ਵੀ ਤਾਂ ਦੇ ਨਾ, ਸਾਡੀ ਕੋਈ ਸੁਣਾਈ ਨਹੀਂ ਹੈਗੀ ਸਾਡੀ ਕੋਈ।
ਮੈਂ ਕਹਿ ਸਕਦਾ ਵੀ ਅਮੀਰ ਦੀ ਸੁਣਵਾਈ ਹੈ ਇੱਥੇ ਕਿਸੇ ਦੀ? ਜੇ ਹੁਣ ਮਾਤਾ ਕੋਈ ਤੁਹਾਡੀ ਸੁਣਵਾਈ ਨਹੀਂ ਹੋਈ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਹਾਂ, ਬਸ ਆਸਰਾ ਬਸ ਸਾਨੂੰ ਜਿੱਥੇ ਮਰਜ਼ੀ ਮਾਰ ਦੇਣ, ਸਾਨੂੰ ਮਾਰ ਦੇਣ, ਹੋਰ ਕੋਈ ਗੱਲ ਨਹੀਂ, ਮੁੰਡਾ ਪੇਸ਼ ਕਰਨਾ।
ਕੀ ਕਾਰਨ ਕੀ ਲੱਗਦਾ ਵੀ ਤੁਹਾਡੇ ਬੇਟੇ ਨੂੰ ਉਹਨਾਂ ਨੇ ਜਾਨੋਂ ਮਾਰਿਆ?
ਬਸ ਜਾਨੋਂ ਹੀ ਮਾਰਿਆ, ਉੱਥੇ ਜਦ ਹੀ ਮੁੱਕ ਗਿਆ ਉਹ ਤਾਂ, ਰਾੜ ਮਾਰੀ ਮਾਰਦੀ ਆ ਕੇ।
ਕਾਰਨ ਕੀ ਲੱਗਦਾ ਗਾ?
ਹਾਂ, ਕੁਛ ਵੀ ਨਹੀਂ ਕਾਰਨ ਲੱਗਦਾ, ਕਬੂਤਰ ਕੋਈ ਬਾਜੀ ਕੁਛ ਨਹੀਂ ਹੋਇਆ, ਲੜਾਈ ਕੋਈ ਬੇਈਮਾਨਾ ਖਾਨ ਨੂੰ ਕੋਈ ਪਤਾ ਨਹੀਂ ਹੈਗਾ। ਘਰੇ ਆ ਗਿਆ, ਨਹਾਤਾ, ਸਭ ਕੁਛ ਕਰਿਆ, ਘਰੋਂ ਬੁਲਾ ਕੇ ਲੈ ਗਿਆ ਇੰਨੀ ਕੁ ਦੂਰ ਜਾ ਕੇ, ਮੈਂ ਮਗਰੇ ਜਾਂਦੀ ਜਦੇ ਮਾਰਤਾ, ਬਸ ਮਾਰ ਕੇ ਸਿੱਟ ਗਿਆ, ਕੋਈ ਲਵੇ ਨਹੀਂ, ਪਿਓ ਪੁੱਤ ਨਹੀਂ, ਬਸ ਉਹਨੂੰ ਡਾਂਟ
ਫੜ ਕੇ ਮਾਰੇ ਜੀ ਦੋਹਾਂ ਨੇ, ਪਿਓ ਪੁੱਤ ਨੇ,
ਕਿਹਨਾਂ ਨੇ ਮਾਰਿਆ?
ਜ਼ਿਮੀਂਦਾਰਾਂ ਨੇ ਜੀ।
ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਤੁਸੀਂ ਉਹਨਾਂ ਦਾ ਦੋਸ਼ ਲਗਾ ਰਹੇ ਹੋ?
ਹਾਂਜੀ, ਸਾਡੇ ਕੋਲ ਅਸੀਂ ਸਾਰੇ ਕੋਲ ਮੁੰਡੇ ਕੋਲ ਖੜੇ ਸੀਗੇ ਜੀ ਜਿਹਨੇ ਦੇਖਿਆ ਵਾ।
ਤੇ ਉਹ ਜਿਹੜੇ ਮੁੰਡੇ ਜਿਹੜੇ ਕਿੱਥੇ ਗਵਾਹੀ ਦੇ ਰਹੇ ਨੇ, ਤੁਹਾਨੂੰ ਕਹਿ ਰਹੇ ਨੇ ਵੀ ਅਸੀਂ ਗਵਾਹ ਹੈਗੇ ਨੇ ਤੁਹਾਡੇ ਨਾਲ?
ਹਾਂਜੀ ਹਾਂ, ਹਾਂਜੀ ਹਾਂਜੀ ਹੈਗੇ ਨੇ ਜੀ। ਆਹ ਮੁੰਡਾ ਇੱਕ
ਇੱਥੇ ਹੋਰ ਇੱਥੇ ਮੁ- ਲੋਕ ਲੇਡੀਜ਼ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਕੀ ਗੱਲ ਹੋਈ ਸੀ?
ਕੁਛ ਨਹੀਂ ਜੀ ਹੋਇਆ, ਘਰੋਂ ਗਿਆ ਤਿਆਰ ਬਿਆਰ ਹੋ ਕੇ ਗੁਰਦੁਆਰੇ ਕੋਲ ਵਗ ਗਿਆ ਸੀ, ਹਾਕਾ ਮਾਰਦੇ ਮਾਣੀ ਪਿੱਛੇ ਮੁੜਿਆ, ਉਹ ਮੁੜਿਆ ਨਹੀਂ ਹੈਗਾ, ਚੁੱਪ ਦੇ ਕੇ ਵਗ ਗਿਆ। ਉਹਨੇ ਕਹਿੰਦਾ ਮੇਰੇ ਕਿਹੜਾ ਲੱਗ ਡਾਟ ਆ ਜੀ।
ਉਹਨੂੰ ਕਹਿੰਦਾ ਮੈਨੂੰ ਮਾਰ ਦੇਣਗੇ, ਕਹਿੰਦਾ ਮੈਂ ਕਿਹੜਾ ਲੜਿਆ, ਮੈਂ ਕਿਹੜਾ ਲੜਿਆ, ਮਾਰ ਕੇ ਛਿੱਤਰ ਆ ਕੇ ਬਸ ਜਦੇ ਬਸ
ਉੱਥੇ ਵਗ ਗਿਆ, ਬੋਲਣ ਨਹੀਂ ਦਿੱਤਾ। ਪਿਓ ਨੇ ਥੱਪੜ ਮਾਰਿਆ, ਪੁੱਤ ਨੇ ਮਾਰੀ ਰਾੜ, ਬਾਹਰ ਰਾੜ ਮਾਰ ਤੇ ਸਾਰੇ ਥੱਲੇ ਗਿਰ ਗਿਆ, ਫੇਰ ਨਹੀਂ ਉੱਠਿਆ ਹੈਗਾ।
ਤੁਸੀਂ ਕੀ ਲੱਗਦੇ ਹੋ ਜਿਹੜੇ ਚਾਚੀ ਲੱਗਦੇ ਹੋ?
ਆਈ ਆ ਸਾਡਾ
ਹਾਂਜੀ,
ਫਿਰ ਤੁਸੀਂ ਪੁਲਿਸ ਪ੍ਰਸ਼ਾਸਨ ਤੇ ਹੁਣ ਤੁਹਾਡੀ ਸ- ਕਿੰਨਾ ਟਾਈਮ ਹੋ ਗਿਆ ਇੱਥੇ ਜਿਹੜੀ ਕੰਪਲੇਂਟ ਲੈ ਕੇ ਆ ਰਹੇ ਹੋ?
ਕੁਝ ਮਹੀਨਾ ਹੋ ਗਿਆ, ਮਹੀਨਾ ਸਾਨੂੰ।
ਮਹੀਨਾ ਹੋ ਗਿਆ ਜੀ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਹਰਮਨ ਜੀ।
ਤੁਸੀਂ ਮੌਕੇ ਤੇ ਮੌਜੂਦ ਸੀ ਜਦੋਂ ਘਟਨਾ ਵਾਪਰੀ ਹੈ?
ਮੈਂ ਤਾਂ ਜੀ ਪਿੱਛੇ ਤੁਰਿਆ ਆਉਂਦਾ ਸੀ ਜੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਬਾਪ ਨੇ ਜੀ ਥੱਪੜ ਮਾਰ ਕੇ ਜੀ, ਮੁੰਡੇ ਨੇ ਪਿੱਛੋਂ ਰਾੜ ਮਾਰੀ ਹੈ ਜੀ।
ਜਿਹੜੇ ਤੁਸੀਂ ਮੁੰਡੇ ਦੇ ਬਾਪ ਦੀ ਗੱਲ ਕਰਦੇ ਹੋ, ਕੀ ਨਾਮ ਕੀ ਹੈ ਉਹਨਾਂ ਦਾ? ਮੈਨੂੰ ਇੱਕ ਨਾਮ ਦੱਸ ਦਿਓ।
ਵਿੱਕੀ ਹੈ ਜੀ।
ਕਿਹਦਾ ਮੁੰਡੇ ਦਾ ਨਾਮ ਵਿੱਕੀ ਹੈ?
ਨਹੀਂ ਨਹੀਂ, ਬਾ ਡੈਡੀ ਦਾ ਨਾਮ ਵਿੱਕੀ ਹੈ ਜੀ, ਦਮਨ ਹੈ ਜੀ।
ਤੇ ਮੁੰਡੇ ਦਾ ਨਾਮ ਕੀ ਹੈ? ਤੇ ਜੋ ਬਾਪ ਦੀ ਅਰੈਸਟ ਪੈ ਚੁੱਕੀ ਹੈ?
ਹਾਂਜੀ।
ਕਿੰਨੇ ਦਿਨ ਪਹਿਲਾਂ ਉਹਦੀ ਅਰੈਸਟ ਪਈ ਸੀਗੀ?
ਉਹ ਤਾਂ ਜੀ ਦੂਜੇ ਤੀਜੇ ਦਿਨ ਚੱਕਿਆ ਗਿਆ ਸੀ ਜੀ।
ਤੇ ਤੀਜੇ ਦਿਨ ਬਾਅਦ ਅਗਰ ਉਹਨਾਂ ਨੇ ਬਾਪ ਨੂੰ ਅਰੈਸਟ ਕਰ ਲਿਆ ਸੀ ਵੀ ਉਹ ਗਲਤ, ਫਿਰ ਬੇਟੇ ਨੂੰ ਕਿਉਂ ਨਹੀਂ ਕੀਤਾ ਹੈਗਾ?
ਬੇਟਾ ਤਾਂ ਜੀ ਹੁਣ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪਤਾ ਹੋਊ ਜੀ ਕਿੱਥੇ ਆ, ਜਾਂ ਫਿਰ ਉਹਨਾਂ ਦੇ ਰਿਸ਼ਤੇਦਾਰਾਂ ਨੂੰ।
ਜਿਹੜੇ ਤੁਸੀਂ ਨਾਮ ਲੈ ਰਹੇ ਹੋ ਵੀ ਨੌਜਵਾਨ ਨੇ ਜਿਹਨੇ ਹਮਲਾ ਕੀਤਾ ਸੀਗਾ, ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਪਿੰਡ ਕਲਾਹੇ ਦਾ ਹੀ ਹੈ ਜੀ।
ਇਕਲਾਹੇ ਦੇ ਨੇ?
ਹਾਂਜੀ।
ਤੇ ਹੁਣ ਤੁ- ਤੁਸੀਂ ਕਹਿੰਦੇ ਉਹਨਾਂ ਨੇ ਇਕਲਾਹੇ ਦੇਖਿਆ ਘਟਨਾ ਹੋਣ ਤੋਂ ਬਾਅਦ?
ਦੇਖਿਆ ਤਾਂ ਹੈਗਾ, ਕਹਿਣ ਦਾ ਮਤਲਬ ਜੀ ਉੱਦਣ ਹੀ ਰਾਤ ਨੂੰ ਫਰਾਰ ਹੋ ਗਈ ਸੀ ਉੱਥੋਂ ਜੀ ਉਹ, ਫਿਰ ਪੁਲਿਸ ਨੇ ਲੱਭਿਆ ਜੀ, ਲੱਭਿਆ ਨਹੀਂ ਮੁੜ ਕੇ।
ਲੱਗਦਾ ਵੀ ਪੁਲਿਸ ਜੋ ਆਪਣੀ ਜਿਹੜੀ ਡਿਊਟੀ ਹੈ ਸਹੀ ਤਰ੍ਹਾਂ ਨਿਭਾ ਰਹੀ ਆ?
ਨਹੀਂ, ਲੱਗਦਾ ਨਹੀਂ ਜੀ।
ਲੱਗਦਾ ਨਹੀਂ ਹੈ।
ਨਹੀਂ, ਇੱਕ ਮਹੀਨਾ ਵੀਹ ਦਿਨ ਹੋ ਗਏ ਜੀ, ਅੱਜ ਨਹੀਂ ਹੁਣ ਨੂੰ ਤੱਕ ਐਡੇ ਐਡੇ ਗੈਂਗਸਟਰ ਫੜੇ ਜਾਂਦੇ ਨੇ ਜੀ, ਚਿੱਟੇ ਵਾਲੇ ਵੀ ਫੜੇ ਜਾਂਦੇ ਨੇ, ਭੁੱਕੀ ਵਾਲੇ, ਫੀਮ ਵਾਲੇ ਫੜੇ ਜਾਂਦੇ ਨੇ, ਪਰ ਇਹ ਕਿਉਂ ਨਹੀਂ ਫੜਿਆ ਗਿਆ ਜੀ?
ਕਿ ਜਦੋਂ ਮੌਜੂਦਾ ਉੱਥੇ ਘਟਨਾ ਹੋਈ ਆ, ਉਹਨਾਂ ਨੇ ਜਾਨ ਤੋਂ ਮਾਰੇ, ਤੁਸੀਂ ਉੱਥੇ ਮੌਜੂਦ ਸੀਗੇ?
ਹਾਂਜੀ, ਉੱਥੇ ਮੌਜੂਦ ਸੀਗੇ ਜੀ।
ਤੁਸੀਂ ਛੁਡਵਾਉਣ ਦੀ ਕੋਸ਼ਿਸ਼ ਕੀਤੀ ਸੀ?
ਕੀਤੀ ਸੀਗੀ, ਉਹਨਾਂ ਨੇ ਇੱਕ ਨੇ ਥੱਪੜ ਮਾਰਿਆ ਬਾਪ ਨੇ ਕਿ ਮੁੰਡੇ ਨੇ ਆਉਂਦੀ ਸਾਰ ਸਿਰ ਦੇ ਵਿੱਚ ਰਾੜ ਮਾਰੀ।
ਇਹ ਕਾਰਨ ਕੀ ਹੋਇਆ ਵੀ ਉਹਨਾਂ ਨੇ ਆ ਕੇ ਇੱਕਦਮ ਹਮਲਾ ਕਰਤਾ?
ਕਾਰਨ ਕਬੂਤਰਾਂ ਦੀ ਬਾਜੀ ਹੋਈ ਸੀਗੀ, ਸਵੇਰ ਦੇ ਇਕੱਠੇ ਸੀਗੇ ਜੀ। ਕੋਈ ਮੁੰਡਾ ਸੀਗਾ ਉਹਦੇ ਪਿੱਛੇ ਬੈ- ਜਿੱਦ ਬੈਂਚ ਚੱਲੀ ਗਈ ਵੀ ਉਹਨੂੰ ਤਾਂ ਬੁਲਾਉਣਾ ਨਹੀਂ, ਇਹਨਾਂ ਦੀ ਬਹਿ ਕੇ ਗੱਲਬਾਤ ਹੋਈ ਤਾਂ ਬੁਲਾਉਣਾ ਨਹੀਂ ਸੀਗਾ। ਇਹਨੇ ਉਹ ਫੇਰ ਵੀ ਬੁਲਾ ਲਿਆ ਸੀ ਵਿੱਚ ਬਾਜੀ ਦੇ ਵਿੱਚ ਜੀ। ਉਹ ਬੁਲਾਇਆ, ਉਹਦੇ ਕਾਰਨ ਕਰਕੇ ਲ- ਸ਼ਾਮ ਤੱਕ ਇੱਕ ਨੇ ਭਿੜਦੇ ਆਏ ਨੇ। ਉਹਨੇ ਸ਼ਾਮ ਨੂੰ ਆ ਕੇ ਵੀ ਥੱਪੜ ਥੱਪੜ ਮਾਰਿਆ, ਇੱਕ ਨੇ ਰਾੜ ਮਾਰੀ ਸਿਰ ਦੇ ਵਿੱਚ, ਤੇ ਥਾਂ ਤੇ ਪੂਰਾ ਹੋ ਗਿਆ ਜੀ।
ਨਹੀਂ, ਕੀ ਗੱਲ ਵੀ ਕਿਸੇ ਤੀਜੇ ਬੰਦੇ ਨੂੰ ਬੁਲਾਉਣਾ ਇੰਨਾ ਉਹਨੂੰ ਮਹਿੰਗਾ ਪੈ ਗਿਆ? ਤੁਹਾਡਾ ਜਿਹੜਾ ਨੌ ਮਿੱਤਰ ਸੀ ਉਹਨੂੰ ਇੰਨਾ ਮਹਿੰਗਾ ਪੈ ਗਿਆ ਵੀ ਉਹਨਾਂ ਨੇ ਆ ਕੇ ਹਮਲਾ ਕਰਤਾ।
ਹਾਂਜੀ ਹਾਂ, ਬਸ ਉਹਨਾਂ ਨੇ ਆ ਕੇ ਹਮਲਾ ਕਰਤਾ ਜੀ ਵੀ ਨਹੀਂ ਤੂੰ ਤੂੰ ਤੁਹਾਨੂੰ ਕਾਹਤੋਂ ਬੋਲਦਾ ਜੀ। ਉਹਦਾ ਮੁੰਡੇ ਨੇ ਆਪਣੇ ਮੁੰਡੇ ਨੂੰ ਫੋਨ ਕਰ ਲਿਆ, ਮੁੰਡਾ ਘਰੋਂ ਰਾੜ ਚੱਕ ਕੇ ਲੈ ਗਿਆ ਜੀ। ਉਹਨੇ ਰਾੜ ਆਉਂਦੀ ਸਰ ਸਿਰ 'ਚ ਰਾੜ ਮਾਰੀ ਜੀ।
ਫਿਰ ਉਦੋਂ ਤੁਸੀਂ ਜਦੋਂ ਇਹ ਘਟਨਾ ਹੋਈ ਹੈ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਸੀ ਜਾਂ ਫੋਨ ਕੀਤਾ ਸੀਗਾ ਵੀ ਆਹ ਮਾਮਲਾ ਹੋ ਗਿਆ?
ਨਹੀਂ, ਅਸੀਂ ਸਵੇਰੇ ਕੀਤਾ, ਸਾਨੂੰ ਦਿਮਾਗ ਸਾਨੂੰ ਠੀਕ ਐ ਸਭ ਠੀਕ ਹੋ ਜਾਊਗਾ। ਸਾਨੂੰ ਐ ਸੀਗਾ ਜੀ ਮੁੱਦਾ ਕੋਈ ਚੱਕਰ ਨਹੀਂ, ਤੁਹਾਨੂੰ ਕਾਹਨੂੰ ਬੈਠਣਾ ਕਰਨਾ ਜੀ, ਸਾਨੂੰ ਠੀਕ ਹੋ ਜਾਊਗਾ। ਐ ਨਹੀਂ ਪਤਾ ਸੀ ਵੀ ਆਹ ਕੁਛ ਹੋਊਗਾ ਜੀ।
ਕਿੱਥੇ ਐਡਮਿਟ ਕਿੱਥੇ ਕਰਾਇਆ?
ਇਹ ਖੰਨੇ ਕੀਤਾ ਜੀ ਸਰਕਾਰ ਉਹਨਾਂ ਨੇ, ਚ- ਉੱਥੋਂ ਚ- ਉਹਨਾਂ ਨੇ ਬੱਤੀ ਦਾ ਪਰਚਾ ਕਰਤਾ ਜੀ ਚੰਡੀਗੜ੍ਹ ਦਾ ਜੀ।
ਤੇ ਹੁਣ ਕਿੰਨੇ ਦਿਨ ਹੋ ਚੁੱਕੇ ਨੇ ਵੀ ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲਿਆ?
ਇਹ ਮਹੀਨਾ ਹੋ ਚੱਲਿਆ ਜੀ, ਮਹੀਨੇ ਦੇ ਉੱਤੇ ਜੀ, ਮਹੀਨੇ ਦੇ ਉੱਤੇ ਹੋ ਗਈ ਦਸ ਦਿਨ।
ਤੇ ਹੁਣ ਕੋਈ ਪੁਲਿਸ ਅਧਿਕਾਰੀ ਆਏਗਾ?
ਹਾਂਜੀ, ਆਏ ਨੇ ਉਰੇ ਜੀ, ਲੈ ਕੇ ਵਗ ਜਾਂਦੇ ਨੇ, ਪੁੱਛ ਕੇ ਵਗ ਜਾਂਦੇ ਨੇ, ਪੁੱਛਦਾ ਕੋਈ ਪੁੱਛਦਾ ਨਹੀਂ, ਕੀ ਕਹਿੰਦੇ ਨੇ।
ਲੱਗਦਾ ਵੀ ਸੁਣਵਾਈ ਹੋਏਗੀ?
ਨਹੀਂ, ਸੁਣਵਾਈ ਤਾਂ ਇੰਨੇ ਟਾਈਮ ਦੀ ਹੋਈ ਸੀਗੀ, ਹੁਣ ਕੀ ਕਰਨਗੇ ਜੀ ਇਹ।
ਲੱਗਦਾ ਵੀ ਉਹਨਾਂ ਦੀ ਜੋ ਜੇਬਾਂ ਭਰੀਆਂ ਗਈਆਂ ਨੇ?
ਹਾਂ, ਸ਼ਰੇਆਮ ਭਰੀਆਂ ਗਈਆਂ ਤਾਂ ਦੇਖਦੇ ਹੀ ਆ, ਭਰੀਆਂ ਗਈਆਂ ਉਹਦੇ ਜੇਬਾਂ ਤਾਂ ਪੈਸਾ ਚੱਲ ਕੇ ਤਾਂ ਹੀ ਨਹੀਂ ਫੜ ਰਹੇ ਨਾ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਵੀ ਮੁੰਡਾ ਅਰੈਸਟ ਚਾਹੀਦਾ, ਉਹਨੂੰ ਸਜ਼ਾ ਚਾਹੀਦੀ ਆ। ਅਣੀ ਕੱਲ੍ਹ ਨੂੰ ਅਸੀਂ ਰੋਡ 'ਤੇ ਧਰਨਾ ਲਾਵਾਂਗੇ।
ਲੱਗਦਾ ਵੀ ਪੁਲਿਸ ਸੁਣਵਾਈ ਕਰੂਗੀ?
ਨਹੀਂ ਲੱਗਦਾ ਨਹੀਂ, ਜੇ ਕਰਨਾ ਹੁੰਦਾ ਤਾਂ ਕਦੇ ਕਰ ਲੈਂਦੀ, ਪਰ ਵੈਸੇ ਲੱਗਦਾ ਨਹੀਂ।
ਜਦੋਂ ਅਸੀਂ ਮਰਡਰ ਕੇਸ ਦੇ ਸੰਬੰਧ ਦੇ ਵਿੱਚ khanna ਡੀਐਸਪੀ ਮੈਮ ਨਾਲ ਗੱਲਬਾਤ ਕਰਨ ਦੇ ਲਈ ਗਏ ਤਾਂ ਉਹਨਾਂ ਦੁਆਰਾ ਕਹਿ ਦਿੱਤਾ ਗਿਆ ਵੀ ਜਿਹੜਾ ਇਹ ਕੇਸ ਆ ਇਹ ਡੀਐਸਪੀ ਸਦਰ ਕੋਲ ਆ। ਜਦੋਂ ਅਸੀਂ ਡੀਐਸਪੀ ਕੋਲ ਗਏ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਇਹ ਸਦਰ ਦੇ ਐਸਐਚਓ ਕੋਲ ਕੇਸ ਆ, ਪਰ ਜਦੋਂ ਅਸੀਂ ਸਦਰ ਦੇ ਸਦਰ ਥਾਣੇ ਦੇ ਐਸਐਚਓ ਸਾਹਿਬ ਕੋਲ ਗਏ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਮੈਂ ਕੈਮਰੇ ਦੇ ਅੱਗੇ ਨਹੀਂ ਆ ਸਕਦਾ ਕਿਉਂਕਿ ਮੈਨੂੰ ਜੋ ਪਿੱਛੋਂ ਨੇ ਹਦਾਇਤਾਂ ਨਹੀਂ ਆਈਆਂ ਵੀ ਇਸ ਕੇਸ ਦੇ ਵਿੱਚ ਕੀ ਪੱਖ ਦੇਣਾ ਗਾ। ਪਰ ਉਹਨਾਂ ਨੇ ਇਹ ਵੀ ਕਿਹਾ ਵੀ ਜੋ ਜੋ ਇੱਥੇ ਮਰਡਰ ਕੇਸ ਹੋਇਆ ਗਾ ਉਹਦੇ ਵਿੱਚ ਅਸੀਂ ਜੋ ਪੂਰਾ ਹੈਂਡਲ ਕਰ ਰਹੇ ਹਾਂ, ਪਿਤਾ ਜੋ ਦੋਸ਼ੀ ਹੈ ਇਹਦਾ ਆਰੋਪੀ ਦਾ ਆਰੋਪੀ ਦਾ ਪਿਤਾ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਜੋ ਮੁੰਡਾ ਉਹਦੀ ਭਾਲ ਕੀਤੀ ਜਾ ਰਹੀ ਆ। ਅਸੀਂ ਥਾਂ ਥਾਂ ਤੇ ਜਾ ਕੇ ਰੇਡ ਕਰ ਰਹੇ ਹਾਂ ਤੇ ਜੋ ਪਰਿਵਾਰਕ ਮੈਂਬਰ ਨੇ, ਜੋ ਦੋਸ਼ੀ ਨੇ, ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਵਾਂਗੇ। ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ khanna.